ਸਾਧੂਆਂ ਦੀ ਗੱਲ ਕੀ ਸੁਣਾਈਏ ਸੰਗਤੇ, ਸਾਧੂਆਂ ਤੋਂ ਵਾਰੇ ਵਾਰੇ ਜਾਈਏ ਸੰਗਤੇ, ਸਾਧੂਆਂ ਤੋਂ ਵਾਰੇ ਵਾਰੇ ਜਾਈਏ ਸੰਗਤੇ।
ਰੱਬ ਜਿਹਾ ਸਾਧੂਆਂ ਦਾ ਦਰਬਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਆਓ ਸਾਧੂਆਂ ਦੀ ਗੱਲ ਕੀ ਸੁਣਾਈਏ ਸੰਗਤੇ, ਸਾਧੂਆਂ ਤੋਂ ਵਾਰੇ ਵਾਰੇ ਜਾਈਏ ਸੰਗਤੇ, ਸਾਧੂਆਂ ਤੋਂ ਵਾਰੇ ਵਾਰੇ ਜਾਈਏ ਸੰਗਤੇ।
ਰੱਬ ਜਿਹਾ ਸਾਧੂਆਂ ਦਾ ਦਰਬਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਆਓ ਬੜੀ ਸੋਚ ਸੋਚ ਮੂੰਹੋਂ ਗੱਲ ਕੱਢਦੇ, ਸਾਧੂ ਕਦੇ ਪੋਲਾ ਨਹੀਂ ਬਚਨ ਛੱਡਦੇ। ਕਹਿੰਦੇ ਅਰਜਨ ਦਾ ਤੀਰ ਭਾਵੇਂ ਮੱਛੀ ਦੀ ਅੱਖ ਵਿੱਚ ਨਾ ਲੱਗਾ ਹੋਵੇ, ਪਰ ਮਹਾਂਪੁਰਖਾਂ ਦਾ ਕੱਢਿਆ ਹੋਇਆ ਬੋਲ ਵਦਾਨ ਦੀ ਸੱਟ ਤਰ੍ਹਾਂ ਪੂਰਾ ਹੁੰਦਾ ਏ। ਬੜੀ ਸੋਚ ਸੋਚ ਮੂੰਹੋਂ ਗੱਲ ਕੱਢਦੇ, ਉਹ ਸਾਧੂ ਕਦੇ ਪੋਲਾ ਨਹੀਂ ਬਚਨ ਛੱਡਦੇ, ਸਾਧੂ ਕਦੇ ਪੋਲਾ ਨਹੀਂ ਬਚਨ ਛੱਡਦੇ।
ਓ ਸਾਧੂਆਂ ਦੀ ਮੋੜਦਾ ਨਾ, ਸਾਧੂਆਂ ਦੀ ਮੋੜਦਾ ਨਾ ਕਰਤਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਆਓ ਸੁੱਕੀਆਂ ਵੇਲਾਂ ਨੂੰ ਸਾਧੂ ਫਲ ਲਾਵੰਦੇ, ਇਹ ਪੁੱਤਰਾਂ ਦੇ ਦੀਵੇ ਘਰਾਂ 'ਚ ਜਗਾਵੰਦੇ, ਪੁੱਤਰਾਂ ਦੇ ਦੀਵੇ ਘਰਾਂ 'ਚ ਜਗਾਵੰਦੇ।
ਡੁੱਬਦੇ ਹੋਇਆਂ ਨੂੰ ਸਾਧੂ ਦਿੰਦੇ ਤਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਆਓ ਰਸਤਾ ਵਿਖਾਉਂਦੇ ਆ, ਇਹ ਰਸਤਾ ਵਿਖਾਉਂਦੇ ਭੁੱਲੀ ਹੋਈ ਲੁਕਾਈ ਨੂੰ, ਇਹ ਗੁਰੂ ਨਾਲ ਜੋੜਦੇ ਨੇ ਮਾਈ ਭਾਈ ਨੂੰ, ਇਹ ਰੱਬ ਨਾਲ ਜੋੜਦੇ ਨੇ ਮਾਈ ਭਾਈ ਨੂੰ।
ਆਓ ਤਪਦੇ ਦਿਲਾਂ ਦੇ ਤਾਈਂ ਦਿੰਦੇ ਠਾਰ ਜੀ,
ਤਪਦੇ ਦਿਲਾਂ ਦੇ ਤਾਈਂ ਦਿੰਦੇ ਠਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ, ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਓ ਹਰ ਕੋਈ ਨੀ ਸੰਤਾਂ ਦੀ ਰਮਜ ਜਾਣਦਾ, ਹਰ ਕੋਈ ਨੀ ਸੰਤਾਂ ਦਾ ਪਿਆਰ ਮਾਣਦਾ, ਹਰ ਕੋਈ ਨੀ ਸੰਤਾਂ ਦਾ ਪਿਆਰ ਮਾਣਦਾ।
ਸਾਧੂਆਂ ਨੂੰ ਭਾਉਂਦਾ ਨਾ, ਸਾਧੂਆਂ ਨੂੰ
ਪਾਉਂਦਾ ਨਹੀਂ ਜੇ ਹੰਕਾਰ ਜੀ। ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ। ਸਾਧੂਆਂ ਦੀ ਮਹਿਮਾ ਅਪਰ ਅਪਾਰ ਜੀ।
ਨੀਵਾਂ ਹੋ ਜੋ ਸਾਧੂ ਦੀ ਸ਼ਰਨ ਆਉਂਦਾ ਹੈ, ਉਹ ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦਾ ਹੈ।